ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਜੂਟ ਬੈਗ ਦੀ ਜਿਹੜੀ ਕਟਿੰਗ ਸਮਝਾਵਾਂਗੇ ਵੀ ਕਟਿੰਗ ਕਿਸ ਤਰ੍ਹਾਂ ਕਰਦੇ ਆਪਾਂ ਤੇ ਕਿੰਨੇ ਉਹਦੇ ਪਾਰਟਸ ਜਿਹੜੇ ਕਟਿੰਗ ਹੁੰਦੇ ਆ ਔਰ ਕਿਹੜੇ ਫਾਰਮੂਲੇ ਨਾਲ ਉਹ ਕਟਿੰਗ ਕੀਤੇ ਜਾ ਸਕਦੇ ਆ। ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਆਪਾਂ ਨਾ ਇੱਕ ਜੂਟ ਬੈਗ 15 ਬਾਈ 17 ਦਾ ਨਾਪ ਲਿਆ। ਤੁਹਾਡੇ ਕੋਲ ਨਾਪ ਕੋਈ ਵੀ ਹੋਵੇ, ਚਾਹੇ ਉਹ 10 ਬਾਈ 10 ਦਾ ਹੋਵੇ, ਚਾਹੇ 11 12 ਦਾ ਹੋਵੇ, 12 14 ਦਾ ਹੋਵੇ ਜਾਂ 15 16 17, ਕੋਈ ਵੀ ਨਾਪ ਹੋਵੇ, ਪਰ ਤੁਹਾਨੂੰ ਉਹਦਾ ਜਿਹੜਾ ਇੱਕ ਫਾਰਮੂਲਾ ਆਪਾਂ ਉਹ ਦੱਸਾਂਗੇ। ਤੁਸੀਂ ਹਰ ਇੱਕ ਬੈਗ ਨੂੰ ਇਹੀ ਫਾਰਮੂਲਾ ਲਾ ਕੇ ਬਣਾ ਸਕਦੇ ਹੋ। ਜੂਟ ਦਾ ਕੋਈ ਵੀ ਬੈਗ ਹੋਵੇ, ਤੁਸੀਂ ਇਸ ਤਰੀਕੇ ਨਾਲ ਐਨ ਈਜ਼ੀਲੀ ਬਣਾ ਲਓਗੇ। ਤੇ ਤੁਸੀਂ ਵੀਡੀਓ ਧਿਆਨ ਨਾਲ ਸਾਰੀ ਦੇਖਿਓ ਤੇ ਤੁਹਾਨੂੰ ਸਾਰੀ ਸਮਝ ਆ ਜਾਊਗੀ ਵੀ ਜੂਟ ਬੈਗ ਕਿਸ ਤਰ੍ਹਾਂ ਬਣਦਾ ਇਹ, ਕਿਸ ਤਰ੍ਹਾਂ ਕਟਿੰਗ ਹੁੰਦਾ ਹੈ। ਤੇ ਆਓ ਤੁਹਾਨੂੰ ਪਹਿਲਾਂ ਆਪਾਂ ਇਹਦਾ ਜਿਹੜਾ ਨਾਪ ਆ ਉਹ ਸਮਝਾ ਦਈਏ ਵੀ ਆਪਾਂ ਉਹਦੇ ਵਿੱਚ ਕੀ ਕੀ ਕੱਟ ਕਰਦੇ ਹਾਂ। ਜਿਵੇਂ ਆਪਾਂ ਨੇ 15 ਬਾਈ 16 ਲਿਆ ਇਹ ਇਹਦੀਆਂ ਆਹ ਪੀਸ ਲਿਆ ਆਹ 15 17 ਦੇ, ਸੌਰੀ 17 15 17 ਦੇ ਇਹ ਦੋ ਪੀਸ ਨੇ। ਤੇ ਉਹਦੇ ਵਿੱਚ ਆਪਾਂ ਕੀ ਕਰਨਾ, ਜਿਹੜੀਆਂ ਹੈਂਡਲਸ ਲੈਣੇ ਆ ਉਹਦੇ ਆਪਾਂ 24 ਇੰਚ ਲੈਣੇ ਆ। ਤੇ ਜਿਹੜੀ ਜਿੱਪ ਆ, ਇਹ ਆਪਾਂ ਜਿੱਪ ਇਹਦੇ ਵਿੱਚ ਲਗਾਉਣੀ ਆ ਇਹ, ਤੇ ਇਹ ਆਪਾਂ ਲੈਣੀ ਆ 19 ਇੰਚ ਲੰਬੀ। ਤੇ ਉਸ ਤੋਂ ਬਾਅਦ ਇਹ ਬੈਗ ਆਪਣਾ, ਤੇ 15 ਵਾਲੀ ਸਾਈਡ ਆਪਾਂ ਲਾਵਾਂਗੇ ਇਹਨੂੰ ਹੈਂਡਲ, ਤੇ ਆਹ ਤਿੰਨ ਸਾਈਡ ਆਪਾਂ ਲਗਾਉਣੀ ਆ ਇਹਨੂੰ ਸਾਈਡ। ਇਹਦੇ ਵਿੱਚ ਤੁਸੀਂ ਫਾਰਮੂਲਾ ਜਿਹੜਾ ਕਿਹੜਾ ਵਰਤਣਾ, ਦੇਖੋ ਜਿਹੜੀ ਸਾਈਡ ਆ, ਸਾਈਡ ਨੂੰ ਵੇਸ ਵੀ ਕਹਿ ਦਿੰਦੇ ਆਪਾਂ ਤੇ ਸਾਈਡ ਪੱਟੀ ਵੀ ਕਹਿ ਦਿੰਦੇ ਆ। ਤਾਂ ਇਹਦੇ ਵਿੱਚ ਕੀ ਆਪਾਂ 17 ਇੱਕ ਲੰਬਾਈ ਹੈ ਇਹਦੀ, 15 ਇੱਕ ਚੌੜਾਈ ਆ ਤੇ 17 ਫੇਰ ਇਹਦੀ ਲੰਬਾਈ ਹੈ ਜਿਹੜੀ ਲੈਂਥ ਆ। ਦੋ ਲੈਂਥ ਆ ਜਾਣਗੀਆਂ ਤੇ ਇੱਕ ਚੌੜਾਈ ਜਿਹੜੀ ਵਿਰਥ ਆ ਜੂਗੀ ਇਹਦੀ। ਤਾਂ ਇਹਨਾਂ ਨੂੰ ਆਪਾਂ ਕੀ ਕਰਨਾ, ਪਲੱਸ ਕਰਨਾ, 1 2 3, 1 2 3, 3 ਇਹ ਆਪਾਂ ਵਿੱਚ ਇੱਕ ਹੋਰ ਪਲੱਸ ਕਰਨਾ ਇਹਦੇ ਵਿੱਚ, ਤਾਂ ਕਿ ਉਹ ਤਿੰਨ ਆਪਾਂ ਕਿਸ ਚੀਜ਼ ਦਾ ਜਿਹੜਾ ਕਰ ਰਹੇ ਹਾਂ ਪਲੱਸ, ਜਦੋਂ ਆਪਾਂ ਪੱਟੀ ਲਗਾਵਾਂਗੇ ਅੱਧਾ ਇੰਚ ਇੱਥੇ ਆ ਜਾਊਗਾ ਫੋਲਡਿੰਗ 'ਚ, ਅੱਧਾ ਇੰਚ ਕਾਰਨਰ 'ਚ ਇੱਥੇ ਆਊਗਾ ਤੇ ਅੱਧਾ ਇੰਚ ਕਾਰਨਰ 'ਚ ਇੱਥੇ ਆਊਗਾ ਤੇ ਅੱਧਾ ਇੰਚ ਆਪਾਂ ਕਾਰਨਰ ਦੇ ਵਿੱਚ ਇੱਥੇ ਲੈ ਕੇ ਆਵਾਂਗੇ। 1 ਇੰਚ ਆਪਾਂ ਹੋਰ ਐਕਸਟਰਾ ਤਾਂ ਰੱਖ ਰਹੇ ਹਾਂ ਕਿਉਂਕਿ ਕਈ ਵਾਰੀ ਸਿਲਾਈ ਦੇ ਵਿੱਚ ਕੋਈ ਕਾਰਨਰ 'ਚ ਜ਼ਿਆਦਾ ਕੱਪੜਾ ਦੇ ਦਿੰਦਾ, ਕੋਈ ਘੱਟ ਦੇ ਦਿੰਦਾ ਹੈ। ਕੋਈ ਪੌਣੇ ਇੰਚ ਦੇ ਵਿੱਚ ਕਾਰਨਰ ਬਣਾ ਸਕਦਾ, ਕੋਈ ਅੱਧਾ ਇੰਚ ਦੇ ਵਿੱਚ। ਤਾਂ 1 ਇੰਚ ਐਕਸਟਰਾ ਹੀ ਰੱਖੋ ਇਹਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਸਾਰੀਆਂ ਨੂੰ ਪਲੱਸ ਕਰਕੇ 52 ਇੰਚ ਆ ਜਾਊਗਾ। ਜਿਹੜੀ ਸਾਈਡ ਪੱਟੀ ਇਹਦੀ 52 ਇੰਚ ਲੰਬੀ ਲੱਗੂਗੀ। ਫਿਰ ਚਾਹੇ ਸਾਈਜ਼ ਕੋਈ ਵੀ ਹੋਵੇ, ਤੁਸੀਂ ਇਸੇ ਤਰ੍ਹਾਂ ਜਿਹੜਾ ਸਾਈਡ ਦਾ ਇਹ ਫਾਰਮੂਲਾ ਲਾ ਕੇ ਕੱਢਣਾ ਹੈ, ਲੰਬਾਈ ਪਲੱਸ ਚੌੜਾਈ ਪਲੱਸ ਲੰਬਾਈ ਪਲੱਸ 3, 3 ਲਾ ਕੇ ਟੋਟਲ ਜਿਹੜਾ ਬਣ ਗਿਆ ਉਹ ਇਹਦਾ ਸਾਈਡ ਦਾ ਸਹੀ ਮੇਜਰਮੈਂਟ ਆ। ਤੇ ਜਿਹੜੀ ਸਾਈਡ ਦੀ ਚੌੜਾਈ ਰੱਖਣੀ ਆ ਆਪਾਂ, 8.5। 8.5 ਜਿਹੜੀ ਚੌੜਾਈ ਰੱਖੀ ਆਪਾਂ, ਇਹ ਆਪਾਂ 15, 16, 17 ਦੇ ਜਿਹੜੇ ਬੈਗ ਹੁੰਦੇ ਆ ਉਹਨਾਂ ਤੇ ਸਾਈਜ਼ ਪੈ ਜਾਂਦਾ ਇਹ 8.5 ਚੌੜਾਈ ਜਿਹੜੀ ਬੇਸ ਦੀ ਆਪਣੀ ਚੌੜਾਈ ਆ। ਉਸ ਤੋਂ ਬਾਅਦ ਜਿੱਪ ਦੀ ਜਿਹੜੀ ਇਹਦੇ ਉੱਪਰ ਆਪਾਂ ਜਿੱਪਰ ਲਾਉਣੇ ਆ, ਜਿੱਪਰ ਦੀ ਜਿਹੜੀ ਲੈਂਥ ਆ ਇਹ 15 ਹੈ। ਜਿਵੇਂ ਕਿ ਆਹ ਵਾਲੇ ਜਿੱਪਰ ਜਿਹੜੇ ਹੋ ਗਏ, ਇਹ ਜਿੱਪਰ ਦੀ ਜਿਹੜੀ ਲੈਂਥ ਆਪਾਂ 15 15 ਇਹ ਆ ਤਾਂ 14 ਕੱਟਾਂਗੇ, 1 ਇੰਚ ਘਟਾ ਕੇ ਕੱਟਾਂਗੇ, ਘੱਟ ਕੱਟਾਂਗੇ ਇਹਦੇ ਨਾਲੋਂ। 14 ਇੰਚ ਦੇ ਆਪਾਂ ਇਹ ਜਿਹੜੇ ਜਿੱਪਰ ਕੱਟਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਜਿੱਪ ਦੀ, ਜਿਹਦੇ 'ਚ ਆਪਾਂ ਜਿੱਪ ਲਗਾ ਰਹੇ ਹਾਂ, ਇਹ ਜਿਹੜੇ ਆਹ ਜਿੱਪਰ ਪੱਟੀਆਂ ਨੇ, ਤਾਂ ਇਹ ਜਿਹੜੀ ਸਾਈਡ ਆ 8.5 ਇੰਚ ਚੌੜੀ, ਓਨਾ ਹੀ ਇਹਨੂੰ ਆਪਾਂ 8.5 ਇੰਚ ਇੱਕ ਐਵੇਂ ਪੀਸ ਲੈਣਾ, 8.5 ਇੰਚ ਚੌੜਾ ਤੇ 14 ਇੰਚ ਲੰਬਾ। ਫਿਰ ਉਹਨੂੰ ਆਪਾਂ ਹਾਫ ਕਰਕੇ ਇਸ ਤਰ੍ਹਾਂ ਜਿਹੜਾ ਕਟਿੰਗ ਕਰ ਲਾਂਗੇ ਵਿੱਚੋਂ ਲੰਬਾ। ਇੱਥੋਂ ਕਟਿੰਗ ਕਰਕੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਆ ਜਿੱਪ ਲਗਾਵਾਂਗੇ ਇਸ ਤਰ੍ਹਾਂ, ਜਿਵੇਂ ਇਹ ਜਿੱਪ ਲੱਗੀ ਹੋਈ ਆ, ਤਾਂ ਇਹ ਇਹਦੇ ਜਿੱਪਰ ਹੋ ਜਾਣਗੇ ਦੋ। ਤਾਂ ਇਹਦੀ ਜਿਹੜੀ ਚੌੜਾਈ ਹੈ, ਜਿੰਨੀ ਆਪਾਂ ਸਾਈਡ ਦੀ ਚੌੜਾਈ ਰੱਖੀ ਆ, ਸਾਈਡ ਦੀ ਚੌੜਾਈ ਪਾ ਰਹੇ ਆ, ਉਨੀ ਹੀ ਇਹ ਜਿੱਪਰ ਦੀ ਪੂਰੀ ਟੋਟਲ ਚੌੜਾਈ ਹੋਊਗੀ। ਫਿਰ ਉਹਨੂੰ ਹਾਫ ਕਰ ਦਾਂਗੇ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਜੇ ਤੁਸੀਂ ਇਹ ਫਾਰਮੂਲਾ ਲਾ ਕੇ ਇਹ ਬੈਗ ਬਣਾਉਂਦੇ ਹੋ ਜੀ, ਤਾਂ ਇਹ ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਬਣੂਗਾ। ਫਿਰ ਤੁਹਾਨੂੰ ਕਿਸੇ ਵੀ ਬੈਗ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਤੇ ਇਹ ਆਪਾਂ ਜਿਹੜੀਆਂ ਇਹਦੀਆਂ ਹੈਂਡਲਸ ਜਿਹੜੇ ਕੱਟੇ ਹੋਏ ਆ 24 ਇੰਚ ਦੇ, ਤੇ ਇਹ ਆਪਣੇ ਜਿੱਪਰ ਹੋ ਗਏ, ਤੇ ਇਹ ਆਪਣੀ ਸਾਈਡ ਹੋ ਗਈ ਲੰਬੀ 52 ਇੰਚ ਦੀ, ਠੀਕ ਹੈ ਜੀ। ਤੇ ਸਾਈਡ ਨੂੰ ਫੋਲਡਿੰਗ ਕਿੱਦਾਂ ਕਰਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ। ਸੀਨ ਨਹੀਂ ਲਗਾਉਣੀ, ਓਨਲੀ ਆਪਾਂ ਕਰੇਜ਼ ਬਣਾਉਣੀ ਆ, ਖਾਲੀ ਮਸ਼ੀਨ ਚਲਾਉਣੀ ਹੈ ਇਹਦੇ ਤੇ। ਇਸ ਤਰ੍ਹਾਂ ਹਾਫ ਹਾਫ ਇੰਚ ਦਾ ਜਿਹੜਾ ਕੱਪੜਾ ਅੰਦਰ ਕਰਕੇ ਇਸ ਤਰ੍ਹਾਂ, ਤੇ ਫਿਰ ਜਦੋਂ ਆਪਾਂ ਸਾਈਡ ਲਗਾਉਣੀ ਆ, ਇਸ ਸਾਈਡ ਨੂੰ ਆਪਾਂ ਪੱਕਾ ਕਰ ਲੈਣਾ ਹੈ, ਸਿਲਾਈ ਲਗਾ ਦੇਣੀ ਇੱਥੇ, ਤੇ ਇੱਥੋਂ ਜਿਹੜਾ ਕਾਰਨਰ ਇਸ ਤਰ੍ਹਾਂ ਤਿਰਛੇ ਜਿਹੜੇ ਆਪਾਂ ਕਟਿੰਗ ਕਰ ਲਾਂਗੇ ਤਾਂ ਕਿ ਇਹ ਇੱਥੋਂ ਫੋਲਡਿੰਗ ਜਿਹੜੀ ਆ ਮੋਟੀ ਨਾ ਹੋਵੇ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਲੱਗਿਆ ਕਟਿੰਗ ਦਾ, ਪਲੀਜ਼ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਦੱਸਿਓ ਕਿ ਇਹ ਮੈਥਡ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਫਾਰਮੂਲਾ ਬੈਗ the. Thank you, ਸਤਿ ਸ਼੍ਰੀ ਅਕਾਲ ਜੀ।